DUNIYA PAISE DI, ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ। ਝੂਠੀਆਂ ਗੱਲਾਂ, ਝੂਠੀਆਂ ਬਾਤਾਂ, ਝੂਠਾ ਸਭ ਪਿਆਰ, ਦੁਨੀਆ ਪੈਸੇ ਦੀ, ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ, ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ।
ਕੌਣ?
ਬੂਹਾ ਖੋਲੋ ਭੈਣ ਜੀ।
ਆਏ ਆਏ, ਇੱਕ ਮਿੰਟ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੇ ਤਾਂ ਠੀਕ ਨੇ?
ਹੋਰ ਸੁਣਾਓ, ਕੀ ਹਾਲ ਚਾਲ ਏ?
ਬਸ ਵਧੀਆ ਵਧੀਆ ਵਧੀਆ।
ਭੈਣ ਜੀ, ਹੋਰ ਸੁਣਾਓ, ਸਭ ਠੀਕ ਠਾਕ ਹੈ? ਬੱਚੇ ਠੀਕ ਠਾਕ ਨੇ?
ਵੀਰੇ, ਅਸੀਂ ਤਾਂ ਸਾਰੇ ਠੀਕ ਠਾਕ ਆ। ਵੀਰੇ, ਤੂੰ ਸੁਣਾ ਉਹਦਾ ਹਾਲ ਚਾਲ, ਹੋਰ ਬੱਚੇ ਠੀਕ ਨੇ, ਹੋਰ ਭਰਜਾਈ ਠੀਕ ਹੈ?
ਭੈਣ, ਬੱਚੇ ਵੀ ਠੀਕ ਠਾਕ ਨੇ ਤੇ ਭਰਜਾਈ ਵੀ ਠੀਕ ਹੈ, ਤੇ ਬਸ ਮੈਨੂੰ ਥੋੜੀ ਪ੍ਰੋਬਲਮ ਆ, ਮੈਂ ਤਾਂ ਆਇਆ, ਮੇਰਾ ਹੱਥ ਤੰਗ ਏ।
ਵੀਰੇ, ਮੈਂ ਸਭ ਤੈਨੂੰ ਜਾਣਦੀ ਆ। ਤੇਰਾ ਹੱਥ ਨਹੀਂ ਤੰਗ, ਤੇਰੇ ਲੱਛਣ ਮਾੜੇ ਨੇ। ਤੂੰ ਸ਼ਰਾਬ ਪੀਣਾ, ਨਸ਼ੇ ਕਰਦਾ, ਇਹ ਸਾਰਾ ਕੁਝ ਛੱਡ ਦੇ। ਜੂਏ ਜੂਏ ਖੇਡਣ ਹਟ ਜਾ, ਬੰਦਾ ਬਣ ਜਾ।
ਭੈਣ, ਮੈਂ ਨਸ਼ਾ ਨੁਸ਼ਾ ਹੁਣ ਕੋਈ ਨਹੀਂ ਕਰਦਾ, ਤੇ ਮੈਨੂੰ ਜਦੋਂ ਦਾ ਬਿਜ਼ਨਸ ਵਿੱਚ ਘਾਟਾ ਪਿਆ ਨਾ, ਤੇ ਮੇਰਾ ਸਿਰਫ ਉਦੋਂ ਦਾ ਹੱਥ ਤੰਗ ਏ। ਇਹ ਤੇ ਭੈਣ, ਹੁਣ ਮੇਰੇ ਇਦਾਂ ਦੇ ਹਾਲਾਤ ਨੇ, ਮੈਂ ਕੀ ਦੱਸਾਂ, ਮੈਂ ਤੇ ਰੋਟੀ ਤੋਂ ਵੀ ਤੰਗ ਆ।
ਵੀਰ ਜੀ, ਤੁਸੀਂ ਘਬਰਾਉਣਾ ਨਹੀਂ, ਭੈਣ ਭਰਾ ਦੁੱਖ ਸੁੱਖ ਤੇ ਹੀ ਕੰਮ ਆਉਂਦੇ ਨੇ।
ਮੈਨੂੰ ਤੇ ਪੈਸੇ ਦੀ ਲੋੜ ਆ, ਮੈਂ ਤਾਂ ਆਇਆ।
ਵੀਰ ਜੀ, ਘਬਰਾਇਓ ਨਾ, ਤੁਹਾਨੂੰ ਕਿੰਨੇ ਪੈਸੇ ਚਾਹੀਦੇ ਨੇ?
ਉਹ ਭੈਣ ਜੀ, ਇਹਦੇ 'ਚ ਘਬਰਾਉਣ ਵਾਲੀ ਤਾਂ ਗੱਲ ਹੈ ਨਹੀਂ, ਪਰ ਮੈਨੂੰ ਨਾ ਸ਼ਰਮ ਆ ਰਹੀ ਹੈ ਵੀ ਭੈਣ ਕੋਲੋਂ ਵੀਹ ਹਜ਼ਾਰ ਮੈਂ ਕਿਵੇਂ ਮੰਗਾਂ।
ਵੀਰ ਜੀ, ਵੀਹ ਹਜ਼ਾਰ ਦੀ ਕਿਹੜੀ ਗੱਲ ਆ, ਪਲਾਟ ਵਿਕ ਜਾਂਦੇ, ਪੰਜਾਹ ਹਜ਼ਾਰ ਦੇ ਦੂੰ, ਪੰਜਾਹ ਹਜ਼ਾਰ।
ਪਲਾਟ ਕਦੋਂ ਵਿਕੇਗਾ ਤੇ ਕਿੰਨੇ ਦਾ ਵਿਕੇਗਾ?
ਵੀਰੇ, ਪਲਾਟ ਸਾਡਾ ਤਿੰਨ ਲੱਖ ਦਾ ਵਿਕੂਗਾ, ਪਰ ਦੋ ਮਹੀਨੇ ਲੱਗਣਗੇ, ਫਿਰ ਤੈਨੂੰ ਫੋਨ ਕਰਾਂਗੇ, ਤੂੰ ਆ ਕੇ ਲੈ ਜੀ।
ਠੀਕ ਹੈ ਮੇਰੀ ਭੈਣ, ਤੇ ਮੈਂ ਬਹੁਤ ਤੰਗ ਆ, ਜਦੋਂ ਤੁਹਾਡਾ ਪਲਾਟ ਵਿਕੇ ਤੇ ਮੈਨੂੰ ਫੋਨ ਤੁਸੀਂ ਜ਼ਰੂਰ ਕਰਿਓ। ਤੇ ਹੁਣ ਮੈਂ ਚੱਲਦਾ ਆ, ਮੈਨੂੰ ਇਜਾਜ਼ਤ ਦਿਓ, ਤੇ ਫੇਰ ਕਦੇ ਆਵਾਂਗਾ ਮੈਂ। ਅੱਜ ਤੰਗ ਬਹੁਤ ਆ, ਤੈਨੂੰ ਇੱਕ ਮੈਂ ਰੋ ਕੇ ਦੱਸ ਨਹੀਂ ਸਕਦਾ।
ਚਲ ਚੱਲ, ਕੋਈ ਨਾ ਵੀਰ, ਚੰਗਾ।
ਭੈਣ, ਹੁਣ ਮੈਂ ਤੇ ਬਿਲਕੁਲ ਹੀ ਬਰਬਾਦ ਹੋਇਆ ਹੋਇਆ, ਹੁਣ ਮੈਂ ਤੈਨੂੰ ਮਾੜਾ ਮੋਟਾ ਤਾਂ ਪਿਆਰ ਜ਼ਰੂਰ ਦਿਆਂਗਾ।
ਪਰ ਮੇਰੇ ਕੋਲ ਹੁਣ ਹੈ ਹੀ ਨਹੀਂ। ਚੱਲ ਕਦੇ ਕਦੇ ਫੇਰ ਸਹੀ।
ਚੱਲ ਚੱਲ ਚੰਗਾ ਫਿਰ ਸਾਨੂੰ।
ਹੁਣ ਤੂੰ ਮੈਨੂੰ ਦੇ ਇਜਾਜ਼ਤ ਤੇ ਰੱਬ ਰਾਖਾ, ਤੇ ਜਦੋਂ ਤੁਹਾਡਾ ਪਲਾਟ ਵਿਕੇਗਾ ਮੈਨੂੰ ਫੋਨ ਜ਼ਰੂਰ ਕਰਿਓ।
ਚਲੋ ਕੋਈ ਨਾ, ਫੋਨ ਕਰ ਦਾਂਗੇ ਕੋਈ। ਅੱਜ ਇਹਨੂੰ ਭੈਣ ਦਿਸ ਗਈ। ਜਦੋਂ ਪੈਸਾ ਸੀ ਇਹਦੇ ਕੋਲ, ਇਹ ਬੰਦੇ ਨੂੰ ਬੰਦਾ ਨਹੀਂ ਸਮਝਦਾ ਸੀ, ਇਹ ਕਿਸੇ ਨੂੰ ਪਛਾਣਦਾ ਹੀ ਨਹੀਂ ਸੀ। ਇਹਨੂੰ ਨਾ ਭੈਣ ਨਾ ਭਰਾ, ਕੋਈ ਰਿਸ਼ਤੇਦਾਰ ਨਹੀਂ ਦੀਂਹਦਾ ਸੀ ਵੀ ਮੇਰੇ ਕੋਲ ਪੈਸਾ, ਪੈਸੇ ਨੂੰ ਰੱਬ ਨੂੰ ਟੱਬ ਦੱਸਦਾ ਸੀ। ਅੱਜ ਉਹ ਪੀ ਕੇ ਸ਼ਰਾਬਾਂ ਜੂਆ ਖੇਡਣਾ, ਜੇ ਕਹਿਣਾ ਰੁਕ ਜਾ, ਕਹਿੰਦਾ ਤੇਰੇ ਪੱਲਿਓਂ ਪੀਣਾ, ਤੇਰੇ ਪੱਲਿਓਂ ਪੀਣਾ, ਐ ਕਰਦਾ ਸੀ। ਤੇ ਅੱਜ ਕਿਵੇਂ ਭੈਣ ਦੇ ਸੀ, ਭੈਣ ਪੈਸੇ ਦੇ ਦੇ, ਦਿੰਦੀ ਆ ਤੈਨੂੰ ਨੋਟ।
DUNIYA PAISE DI, ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ। ਝੂਠੀਆਂ ਗੱਲਾਂ, ਝੂਠੀਆਂ ਬਾਤਾਂ, ਝੂਠਾ ਸਭ ਪਿਆਰ, ਦੁਨੀਆ ਪੈਸੇ ਦੀ, ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ।
ਪਾਪਾ ਜੀ, ਤੁਸੀਂ?
ਚਲੋ ਠੀਕ ਹੈ ਪੁੱਤਰ।
ਹਾਂਜੀ, ਕਿਵੇਂ ਆਏ ਹੋ?
ਆਹੋ, ਦੱਸਦੇ ਆ ਕਿਵੇਂ ਆਏ ਆ।
ਆ ਜਾਓ, ਆ ਜਾਓ।
ਹੋਰ ਸਭ ਠੀਕ ਹੈ?
ਹਾਂਜੀ।
ਬੱਚੇ ਠੀਕ ਨੇ? ਪਰਿਵਾਰ ਸਭ ਓਕੇ?
ਹਾਂਜੀ। ਚਲੋ ਪਾਪਾ ਜੀ, ਆ ਜਾਓ, ਆ ਜਾਓ।
ਨਾਨਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ ਤੁਹਾਡਾ? ਉਹ ਸਕੂਲ ਜਾਂਦੇ ਹੁੰਦੇ ਹੋ ਕਿ ਨਹੀਂ? ਸਕੂਲ ਜਾਂਦੇ ਨੇ?
ਹਾਂਜੀ ਪਾਪਾ ਜੀ।
ਅੱਛਾ ਅੱਛਾ, ਵੈਰੀ ਗੁੱਡ। ਕਿਹੜੀ ਕਲਾਸ 'ਚ ਆ ਤੂੰ? ਤੇ ਤੂੰ ਕਿਹੜੀ ਕਲਾਸ 'ਚ ਹੈ?
ਸੱਤਵੀਂ।
ਚਲੋ ਵਧੀਆ, ਵੈਰੀ ਗੁੱਡ। ਪੜ੍ਹ ਲਓ ਬੇਟੇ, ਅੱਜ ਕੱਲ੍ਹ ਜ਼ਮਾਨਾ ਨਾ ਪੜ੍ਹਾਈ ਦਾ ਹੀ ਹੈ ਤੇ ਪੜ੍ਹ ਲਿਖ ਕੇ ਤੁਸੀਂ ਕਾਮਯਾਬ ਹੋਣਾ।
ਪਾਪਾ ਜੀ, ਅੱਜ ਤੁਸੀਂ ਕਿਵੇਂ ਸਾਡੇ ਘਰੇ? ਪਾਪਾ ਜੀ, ਪਾਣੀ ਤਾਂ ਪੀਓ।
ਉਹ ਲੱਕੀ, ਮੈਂ ਕੀ ਦੱਸਾਂ, ਪਾਣੀ, ਚਾਹ, ਰੋਟੀ ਤਾਂ ਮੈਨੂੰ ਚੰਗੀ ਨਹੀਂ ਲੱਗਦੀ।
ਏਦਾਂ ਦਾ ਕੀ ਹੋ ਗਿਆ ਪਾਪਾ ਜੀ?
ਲੱਕੀ ਪੁੱਤਰ, ਮੈਨੂੰ ਨਾ ਤੇਰੇ ਸਾਹਮਣੇ ਗੱਲ ਕਰਦਿਆਂ ਵੀ ਸੰਗ ਲੱਗਦੀ ਪਈ ਏ। ਮੈਨੂੰ ਪੈਸੇ ਦੀ ਲੋੜ ਪੈ ਗਈ, ਮੈਂ ਤਾਂ ਤੇਰੇ ਕੋਲ ਆਇਆ ਅੱਜ।
ਪਾਪਾ ਜੀ, ਤੁਸੀਂ ਘਬਰਾਓ ਨਾ, ਖੁੱਲ੍ਹ ਕੇ ਦੱਸੋ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਨੇ?
ਲੱਕੀ ਪੁੱਤਰ, ਮੈਨੂੰ ਵੀਹ ਹਜ਼ਾਰ ਰੁਪਏ ਦੀ ਲੋੜ ਹੈ, ਮੈਂ ਤਾਂ ਆਇਆ ਤੇ ਮੈਨੂੰ ਸੰਗ ਲੱਗਦੀ ਪਈ ਏ ਦੋਹਤਿਆਂ ਦੇ ਸਾਹਮਣੇ ਗੱਲ ਕਰਦਿਆਂ, ਪੈਸੇ ਮੰਗਦਿਆਂ।
ਪਾਪਾ ਜੀ, ਤੁਹਾਡੇ ਨਾ ਜਮਾਈ ਦਾ ਨਾ ਬਿਜ਼ਨਸ 'ਚ ਨਾ ਬਹੁਤ ਘਾਟਾ ਪੈ ਗਿਆ ਤੇ ਮੇਰਾ ਵੀ ਅੱਜ ਕੱਲ੍ਹ ਹੱਥ ਬਹੁਤ ਟਾਈਟ ਆ। ਜਿਹੜੇ ਟਿਊਸ਼ਨ ਨੂੰ ਬੱਚੇ ਆਉਂਦੇ ਨੇ, ਉਹਨਾਂ ਨੇ ਫੀਸ ਮੇਰੇ ਕੋਲ ਜਮ੍ਹਾਂ ਨਹੀਂ ਕਰਵਾਈ।
ਭਰਾ ਥੋੜਾ ਹੱਸ।
ਲੱਕੀ ਪੁੱਤਰ, ਕੋਈ ਗੱਲ ਨਹੀਂ ਫਿਰ, ਜੇ ਤੁਹਾਡੇ ਕੋਲ ਕੋਈ ਨਹੀਂ ਤੁਸੀਂ ਮਦਦ ਕਰਦੇ ਨਾ ਸਹੀ, ਚੰਗਾ ਫਿਰ ਮੈਂ ਚੱਲਦਾ।
ਪਾਪਾ ਜੀ ਬੈਠੋ, ਰੋਟੀ ਪਾਣੀ ਖਾ ਕੇ ਜਾਇਓ ਤੇ ਜਮਾਈ ਨੂੰ ਮਿਲ ਕੇ ਜਾਇਓ।
ਨਹੀਂ ਲੱਕੀ ਪੁੱਤਰ, ਜਮਾਈ ਨੂੰ ਤਾਂ ਕਦੇ ਮੈਂ ਫੇਰ ਵੀ ਮਿਲ ਲਾਂਗਾ, ਤੇ ਹੁਣ ਤੁਸੀਂ ਘਬਰਾਇਓ ਨਾ, ਜੇ ਤੁਸੀਂ ਨਹੀਂ ਮੇਰੀ ਮਦਦ ਕਰ ਸਕਦੇ ਨਾ ਸਹੀ, ਰੱਬ ਰਾਖਾ। ਚੰਗਾ ਫਿਰ ਲੱਕੀ, ਮੇਰਾ ਰੱਬ ਰਾਖਾ। ਚੰਗਾ ਬਈ, ਚੰਗਾ ਫਿਰ ਲੱਕੀ ਪੁੱਤਰ, ਮੈਂ ਕਦੇ ਫੇਰ ਆਵਾਂਗਾ ਤੇ ਫੇਰ ਮਿਲ ਕੇ ਵੀ ਜਾਵਾਂਗਾ, ਤੇ ਨਾਲੇ ਬੱਚਿਆਂ ਦਾ ਮੈਂ ਮਾਣ ਤਾਣ ਵੀ ਕਰਾਂਗਾ।
ਠੀਕ ਹੈ ਪਾਪਾ ਜੀ।
ਅੱਜ ਤੇ ਮੈਂ ਕੋਈ ਚੀਜ਼ ਵੀ ਖਾਣ ਨੂੰ ਨਹੀਂ ਲਿਆਇਆ, ਤੇ ਚਲੋ ਬੱਚਿਆਂ ਨੂੰ ਮੈਂ ਪਿਆਰ ਦੇ ਦਿੰਦਾ। ਉਹ ਬੱਚਿਆਂ ਨੂੰ ਦੇਣ ਜੋਗੇ ਵੀ ਪੈਸੇ ਨਹੀਂ ਆ, ਦੱਸ ਕਿੱਦਾਂ ਦਾ ਮੈਂ ਟਾਈਮ ਗੁਜ਼ਾਰ ਰਿਹਾ ਤੇ ਕਿੱਦਾਂ ਦੇ ਵਕਤ ਦੇ ਵਿੱਚੋਂ ਲੰਘ ਰਿਹਾ। ਚੱਲ ਕੋਈ ਗੱਲ ਨਹੀਂ ਬੇਟੇ, ਆਹ ਲੱਕੀ ਕੋਈ ਗੱਲ ਨਹੀਂ ਪੁੱਤਰ, ਚੰਗਾ ਬਈ।
ਕੋਈ ਨਾ ਪਾਪਾ ਜੀ, ਕੋਈ ਗੱਲ ਨਹੀਂ। ਠੀਕ ਹੈ। ਲੈ ਅੱਜ ਪਾਪਾ ਜੀ ਜੀ ਪੈਸੇ ਮੰਗਣ ਆ ਗਏ। ਇੱਕ ਟਾਈਮ ਪੈਸਿਆਂ ਦੇ ਐ ਲੁਟਾਉਂਦੇ ਸੀ ਕਿ ਜਦ ਕਿ ਰੱਬ ਯਾਦ ਨਹੀਂ ਸੀਗਾ, ਤੇ ਅੱਜ ਸਾਡਾ ਵੀ ਇੰਨਾ ਹੱਥ ਟੈਟ ਆ, ਤੇ ਅੱਜ ਅਸੀਂ ਕਿੱਥੋਂ ਦੇ ਦਈਏ ਪਾਪਾ ਜੀ ਨੂੰ ਪੈਸੇ?
ਹੈਲੋ, ਹਾਂਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਘਰੇ ਹੀ ਹੋ? ਉਹ ਮੈਂ ਮਿਲਣਾ ਚਾਹੁੰਦਾ ਸੀ ਤੁਹਾਨੂੰ, ਕੋਈ ਮੈਨੂੰ ਜ਼ਰੂਰੀ ਕੰਮ ਸੀ। ਹਾਂ, ਕਿੰਨੇ ਵਜੇ ਆਵਾਂ ਬੋਲੋ? ਦੋ ਵਜੇ? ਠੀਕ ਹੈ, ਮੈਂ ਦੋ ਵਜੇ ਤੁਹਾਡੇ ਕੋਲ ਪਹੁੰਚ ਰਿਹਾ, ਤੇ ਮੇਰੀ ਵੇਟ ਕਰਿਓ, ਘਰੇ ਰਿਹੋ, ਤੇ ਮੈਨੂੰ ਕੋਈ ਬਹੁਤ ਜ਼ਿਆਦਾ ਤੁਹਾਡੇ ਤੱਕ ਮਤਲਬ ਹੈ ਲੋੜ ਹੈ, ਮੈਂ ਆ ਰਿਹਾ ਤੁਹਾਡੇ ਕੋਲ। ਠੀਕ ਹੈ ਜੀ, ਧੰਨਵਾਦ। ਹੈਂ, ਦੋ ਵੱਜ ਗਏ? ਉਹ ਮੈਂ ਤਾਂ ਜ਼ਰੂਰੀ ਕੰਮ ਜਾਣਾ ਸੀ। ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਜੀ, ਬੈਠੋ ਜੀ, ਬੈਠੋ ਜੀ।
ਧੰਨਵਾਦ ਜੀ। ਰਮੇਸ਼ ਜੀ, ਹੋਰ ਸੁਣਾਓ, ਕੀ ਹਾਲ ਹੈ ਤੁਹਾਡਾ?
ਮੈਂ ਤਾਂ ਠੀਕ ਹੈ ਇੱਥੇ, ਤੇ ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਚਾਲ ਆ?
ਰਮੇਸ਼, ਮੇਰਾ ਤੇ ਯਾਰ ਬਹੁਤ ਬੁਰਾ ਹਾਲ ਆ।
ਉਹ ਪਾਣੀ ਪੀ ਯਾਰ, ਫਿਰ ਗੱਲ ਕਰਦੇ ਆਂ।
ਰਮੇਸ਼, ਮੇਰਾ ਤੇ ਯਾਰ ਪਾਣੀ ਅੰਦਰ ਹੀ ਨਹੀਂ ਜਾਂਦਾ, ਮੇਰਾ ਬਹੁਤ ਬੁਰਾ ਹਾਲ ਹੈ ਯਾਰ।
ਮਿੱਤਰਾ, ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ, ਇਹ ਢਲਦੇ ਪਰਛਾਵੇਂ ਨੇ। ਜ਼ਿੰਦਗੀ ਵਿੱਚ ਚੰਗੇ ਮਾੜੇ ਦਿਨ ICHHAR ਜੀ ਆਉਂਦੇ ਜਾਂਦੇ ਨੇ। ਜਿਵੇਂ ICHHAR ਜੀ ਸੁੱਖ ਦੁੱਖ ਭੈਣ ਭਰਾ ਹੁੰਦੇ ਨੇ ਨਾ, ਘਬਰਾਉਣ ਦੀ ਲੋੜ ਨਹੀਂ, ਸਭ ਕੁਝ ਠੀਕ ਹੋਵੇਗਾ, ਚਿੰਤਾ ਨਾ ਕਰ।
ਰਮੇਸ਼, ਮੈਂ ਇੰਨਾ ਤੰਗ ਆ, ਮੈਂ ਇੰਨਾ ਔਖਾ ਆ ਕਿ ਮੈਨੂੰ ਰੋਟੀ ਖਾਣ ਤੋਂ ਵੀ ਮੈਂ ਬੜਾ ਤੰਗ ਆ, ਤੇ ਮੈਂ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਦੇ ਜਾ ਕੇ ਮੱਥਾ ਟੇਕ ਕੇ ਲੰਗਰ ਛਕ ਕੇ ਗੁਜ਼ਾਰਾ ਕਰ ਰਿਹਾ।
ਮਿੱਤਰਾ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਬਾਬਾ ਦੀਪ ਸਿੰਘ ਜੀ ਤੇਰੇ ਤੇ ਪੂਰੀ ਕਿਰਪਾ ਹੋਵੇਗੀ। ਹੌਸਲਾ ਰੱਖ ਤੇ ਹਿੰਮਤ ਰੱਖ।
ਰਮੇਸ਼ ਜੀ, ਮੈਂ ਤੈਨੂੰ ਕੀ ਦੱਸਾਂ ਯਾਰ, ਤੂੰ ਮੇਰਾ ਦੋਸਤ ਹੈ ਤੇ ਮੈਨੂੰ ਨਾ ਪੰਜ ਦਸ ਹਜ਼ਾਰ ਰੁਪਏ ਦੀ ਜ਼ਰੂਰਤ ਹੈ ਅੱਜ।
ਮਿੱਤਰਾ, ਗੱਲ ਸੁਣ, ਮੈਂ ਤੈਨੂੰ ਦਸ ਹਜ਼ਾਰ ਰੁਪਏ ਦਿੰਨਾ, ਪਰ ਉਹਦਾ ਤੈਨੂੰ ਵਿਆਜ ਲੱਗੇਗਾ।
ਠੀਕ ਹੈ ਰਮੇਸ਼ ਜੀ, ਮੈਂ ਤੈਨੂੰ ਵਿਆਜ ਵੀ ਦੇਵਾਂਗਾ ਤੇ ਤੇਰਾ ਧੰਨਵਾਦ ਵੀ ਹੋਵੇਗਾ ਭਰਾਵਾ।
ਮੈਨੂੰ ਹਾਲੀ ਤਨਖਾਹ ਨਹੀਂ ਮਿਲੀ, ਅਗਲੇ ਮਹੀਨੇ ਮੈਨੂੰ ਤਨਖਾਹ ਮਿਲ ਜਾਵੇਗੀ ਤੇ ਮੈਂ ਪੂਰੇ ਦਸ ਹਜ਼ਾਰ ਦੀ ਤੁਹਾਡੀ ਮਦਦ ਜ਼ਰੂਰ ਕਰਾਂਗਾ।
ਚੰਗਾ ਫਿਰ ਰਮੇਸ਼, ਮੈਂ ਤੇ ਚੱਲਦਾ, ਅਗਲੇ ਮਹੀਨੇ ਹੀ ਫਿਰ ਤੇਰੇ ਕੋਲ ਆਵਾਂਗਾ ਮੈਂ।
ਮੈਨੂੰ ਪੈਨਸ਼ਨ ਮਿਲਣ ਦਿਓ, ਤੇਰੀ ਮਦਦ ਮੈਂ ਜ਼ਰੂਰ ਕਰਾਂਗਾ, ਚਿੰਤਾ ਨਾ ਕਰ।
ਚੰਗਾ ਦੋਸਤ, ਤੇਰੀ ਬਹੁਤ ਮਿਹਰਬਾਨੀ ਤੇ ਮੇਰੀ ਮਦਦ ਜ਼ਰੂਰ ਕਰੀ, ਮੈਂ ਅਗਲੇ ਮਹੀਨੇ ਤੇਰੇ ਕੋਲ ਆਵਾਂਗਾ।
ਕੋਈ ਗੱਲ ਨਹੀਂ, ਚਿੰਤਾ ਨਾ ਕਰੋ, ਚਿੰਤਾ ਨਾ ਕਰੋ, ਚਿੰਤਾ ਚਿੰਤਾ ਨਾ ਕਰੋ, ਚਿੰਤਾ ਨਾ ਕਰੋ। ਲੈ, ਅੱਜ ਪੈਸੇ ਮੰਗਣ ਆ ਗਿਆ। ਕਦੇ ਨੋਟਾਂ ਨਾਲੇ ਪੁੱਲੇ ਉਡਾਉਂਦਾ ਸੀ, ਅਯਾਸ਼ੀਆਂ ਕਰਦਾ ਸੀ, ਸ਼ਰਾਬਾਂ ਪੀਂਦਾ ਸੀ, ਕਾਰਾਂ ਵਿੱਚ ਘੁੰਮਦਾ ਸੀ, ਬਹੁਤ ਰੁਪਈਆ ਬਰਬਾਦ ਕਰਦਾ ਸੀ। ਅੱਜ ਇਹ ਪੈਸੇ ਮੰਗਣ ਆ ਗਿਆ।